ਹਾਂਜੀ ਦੋਸਤੋ, ਅੱਜ ਤੁਹਾਨੂੰ ਮਸਾਲਾ ਪੀਹ ਕੇ ਦਿਖਾਉਣੇ ਆ। ਆਹ ਆਪਾਂ ਪਹਿਲਾਂ ਘਰੇ ਚੱਕੀ ਲਿਆਂਦੀ ਸੀ, ਇਹਦੇ ਨਾਲ ਹੀ ਆਪਾਂ ਆਟਾ ਪੀਹਨੇ ਆ ਤੇ ਇਹਦੇ ਨਾਲ ਹੀ ਤੁਹਾਨੂੰ ਅੱਜ ਮਸਾਲਾ ਪੀਹ ਕੇ ਦਿਖਾਵਾਂਗੇ। ਤੇ ਸਭ ਤੋਂ ਪਹਿਲਾਂ ਕੀ ਕਰਨਾ, ਇਹਦੇ ਤੇ ਆਪਾਂ ਹਲਦੀ ਹੈ ਜਿਹੜੀ, ਪਹਿਲਾਂ ਆਪਾਂ ਹਲਦੀ ਪੀਵਾਂਗੇ ਤੇ ਇਹਦੇ ਨਾਲ ਨਾ ਮਤਲਬ ਦੋ ਵਾਰੀ ਪੀਹਣੀ ਪੈਂਦੀ ਹੈ ਹਲਦੀ। ਇੱਕ ਵਾਰੀ ਮੋਟੀ ਹਲਦੀ ਹੁੰਦੀ ਹੈ ਜਿਹੜੀ, ਉਹਨੂੰ ਕੱਢ ਕੇ ਉਦੋਂ ਬਾਅਦ ਬਰੀਕ ਹੋ ਜਾਂਦੀ ਹੈ ਤੇ ਉਦੋਂ ਬਾਅਦ ਬਰੀਕ ਜਾਲੀ ਪਾ ਕੇ ਇਹ ਬਿਲਕੁਲ ਬਰੀਕ ਹੋ ਜਾਂਦੀ ਹੈ। ਮਤਲਬ ਜਿਹੋ ਜਿਹੀ ਹਲਦੀ ਹੁੰਦੀ ਹੈ ਆਪਣੀ, ਉਹੋ ਜਿਹੀ ਹਲਦੀ ਆਪਾਂ ਘਰੇ ਕੱਢ ਸਕਦੇ ਹਾਂ। ਤੇ ਉਦੋਂ ਬਾਅਦ ਤੁਸੀਂ ਆਹ ਲਾ ਲੈਣਾ, ਇਹਦੇ ਵਿੱਚ ਆਪਾਂ ਹਲਦੀ ਪਾਵਾਂਗੇ। ਹੁਣ ਤੁਹਾਨੂੰ ਹਲਦੀ ਵੀ ਦਿਖਾ ਦਿੰਦਾ ਮੈਂ। ਲਓ ਦੇਖ ਲਓ, ਇਹ ਆਪਾਂ ਹਲਦੀ ਪਹਿਲਾਂ ਘਰੇ ਕੁੱਟ ਲਈ ਸੀ ਤੇ ਇਹ ਉਹੀ ਹਲਦੀ ਹੈ। ਚਲਾ ਦੇ ਮਸ਼ੀਨ ਨੂੰ। ਤੇ ਲਓ ਜੀ, ਇਹਨੂੰ ਇਸ ਤਰੀਕੇ ਨਾਲ ਆ ਪਹਿਲਾਂ ਇਹਦੇ ਵਿੱਚੋਂ ਹਲਦੀ ਆਪਣੀ ਉੱਡਣ ਲੱਗ ਗਈ, ਤਾਂ ਕਰਕੇ ਹੁਣ ਆਪਾਂ ਇਹਦੇ ਤੇ ਪਹਿਲਾਂ ਵਾਲਾ ਕੱਪੜਾ ਚੜ੍ਹਾਤਾ ਜਿਹੜਾ ਆਪਾਂ ਆਟੇ ਵੇਲੇ ਚੜ੍ਹਾਉਂਦੇ ਹੁੰਦੇ ਆ। ਤੇ ਹੁਣ ਤੁਹਾਨੂੰ ਹਲਦੀ ਪੀਸ ਕੇ ਦਿਖਾਵਾਂਗੇ। ਇਹ ਥੋੜ੍ਹੀ ਤਰੀਕੇ ਨਾਲ ਆਪਾਂ ਹੌਲੀ ਹੌਲੀ ਕਰਕੇ ਹਲਦੀ ਇਹਦੇ ਵਿੱਚ ਪਾਉਂਦੇ ਜਾਣਾ ਤੇ ਥੱਲੇ ਹਲਦੀ ਜਿਹੜੀ ਬਣ ਕੇ ਤਿਆਰ ਹੋਊਗੀ, ਤੁਹਾਨੂੰ ਉਹ ਵੀ ਦਿਖਾਵਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਜੇ ਕਿਸੇ ਵੀਰ ਭਰਾ ਨੇ ਇਹ ਚੱਕੀ ਮੰਗਾਉਣੀ ਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਦਿੱਤੇ ਹੋਏ ਨੰਬਰ ਦੇ ਉੱਤੇ ਸੰਪਰਕ ਕਰਕੇ ਤੁਸੀਂ ਮੰਗਾ ਸਕਦੇ ਹੋ। ਤੇ ਬਾਕੀ ਦੀ ਡਿਲੀਵਰੀ ਸਾਰੇ ਪੰਜਾਬ ਦੇ ਵਿੱਚ, ਸਾਰੇ ਹਰਿਆਣੇ ਦੇ ਵਿੱਚ ਫ੍ਰੀ ਹੈ। ਰੇਟ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਇਹ ਆਪਣੇ ਕੋਲੇ ਇੱਕ ਹਾਊਸ ਪਾਵਰ ਦੀ ਹੈ, ਮਤਲਬ ਇੱਕ ਐਚ ਪੀ ਦੀ ਹੈ ਇਹ ਚੱਕੀ ਹੈ ਜਿਹੜੀ। ਇਹਦਾ ਰੇਟ ਘੱਟ ਹੈ, ਜਿਹੜੀ ਦੋ ਐਚ ਪੀ ਦੀ ਹੁੰਦੀ ਹੈ ਉਹਦਾ ਰੇਟ ਹੈ ਜਿਹੜਾ ਥੋੜ੍ਹਾ ਜਿਹਾ ਵੱਧ ਹੁੰਦਾ। ਤੇ ਹੁਣ ਤੁਹਾਨੂੰ ਹਲਦੀ ਕੱਢ ਕੇ ਦਿਖਾਵਾਂਗੇ ਥੋੜ੍ਹੇ ਕੁ ਚਿਰ ਬਾਅਦ। ਪਹਿਲਾਂ ਆਪਾਂ ਹਲਦੀ ਜਿਹੜੀ ਕਿਲੋ ਕੁ ਹਲਦੀ ਲਿਆਂਦੀ ਸੀ ਆਪਾਂ, ਇਹਨੂੰ ਕੱਢ ਕੇ ਦੇਖਦੇ ਹਾਂ, ਫਿਰ ਬਾਅਦ ਦੇ ਵਿੱਚ ਤੁਹਾਨੂੰ ਦਿਖਾਵਾਂਗੇ। ਲਓ ਜੀ, ਆਪਾਂ ਹਲਦੀ ਪੀਸ ਲਈ ਤੇ ਹੁਣ ਤੁਹਾਨੂੰ ਦਿਖਾਉਣੇ ਆ ਵੀ ਇਹ ਕਿਹੋ ਜਿਹੀ ਬਣੀ ਆ। ਤੇ ਇਹ ਆਪਾਂ ਬਰੀਕ ਜਾਲੀ ਨਾਲ ਪੀਹੀਏ, ਕਿਉਂਕਿ ਬਰੀਕ ਜਾਲੀ ਨਾਲ ਇਹ ਊਂ ਤਾਂ ਦੋ ਵਾਰੀ ਕੱਢਣੀ ਪੈਂਦੀ ਹੈ ਤੇ ਆਪਾਂ ਪਹਿਲਾਂ ਕੁੱਟ ਕੇ ਰੱਖ ਲਈ ਸੀ, ਤਾਂ ਕਰਕੇ ਆਪਾਂ ਇਹ ਇੱਕ ਵਾਰੀ ਬਰੀਕ ਜਾਲੀ ਨਾਲ ਹੀ ਪੀਸਤੀ ਤੇ ਇਹਦੇ ਨਾਲ ਹੀ ਕੰਮ ਸਰ ਗਿਆ। ਤੇ ਹਲਦੀ ਦਿਖਾ ਦੇਣਾ ਮੈਂ ਤੁਹਾਨੂੰ, ਚੈੱਕ ਕਰ ਲਓ ਤੁਸੀਂ, ਦੇਖੋ ਇਹ ਹਲਦੀ ਆ। ਆਹ ਹਲਦੀ ਦੇਖ ਸਕਦੇ ਹੋ ਤੁਸੀਂ, ਬਿਲਕੁਲ ਬਰੀਕ ਆ ਇਹ। ਇਹ ਘਰ ਦੀ ਹਲਦੀ ਬਣ ਗਈ ਹੁਣ ਆਪਣੇ ਤੇ ਲੱਗਦੀ ਸ਼ੱਕਰ ਵਰਗੀ। ਰੰਗ ਦੇਖ ਲਓ ਪਹਿਲਾਂ ਤਾਂ ਕਿੱਡਾ ਸੋਹਣਾ ਹੱਥ ਨੂੰ ਚੜ੍ਹਦਾ। ਤੇ ਹੁਣ ਇਹ ਤੋਂ ਬਾਅਦ ਤੁਹਾਨੂੰ ਮਿਰਚਾਂ ਪੀਹ ਕੇ ਦਿਖਾਵਾਂਗੇ। ਕੱਟ ਲਓ ਵੀ ਹਲਦੀ ਹੁਣ ਆਪਾਂ ਪੀਹ ਲਈ ਤੇ ਇਹ ਤੋਂ ਬਾਅਦ ਤੁਹਾਨੂੰ ਧਨੀਆ ਤੇ ਮਸਾਲਾ ਪੀਹ ਕੇ ਦਿਖਾਵਾਂਗੇ। ਆ ਦੇਖ ਸਕਦੇ ਹੋ ਤੁਸੀਂ ਵਿੱਚ ਇਹਦੇ ਕਾਲੀਆਂ ਮਿਰਚਾਂ, ਬਾਕੀ ਸਾਰਾ ਕੁਝ ਹੀ ਹੈ ਜਿੰਨਾ ਵੀ ਕੁਛ ਹੁੰਦਾ। ਤੇ ਆ ਧਨੀਆ ਆ ਗਿਆ। ਤੇ ਹੁਣ ਤੁਹਾਨੂੰ ਉਹ ਇਹ ਪੀਹ ਕੇ ਦਿਖਾਵਾਂਗੇ ਤੇ ਇਹਦਾ ਰਿਜ਼ਲਟ ਕਿਹੋ ਜਿਹਾ ਆਉਂਦਾ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਚਲਦੀ ਚਲਦੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਚਲਾ ਦੇਣੀ ਇਹਨੂੰ ਥੋੜਾ ਥੋੜਾ ਕਰਕੇ ਇਸ ਤਰੀਕੇ ਨਾਲ ਤੁਸੀਂ ਪਾਉਂਦੇ ਰਹਿਣਾ। ਤੇ ਇੱਧਰ ਇੱਕ ਮੀਟਰ ਲੱਗਿਆ ਹੋਇਆ ਆ, ਮੀਟਰ ਦਿਖਾ ਦੇ।
ਆ ਮੀਟਰ ਲੱਗਿਆ ਹੋਇਆ, ਇਹਨੂੰ ਆਪਾਂ ਦਸ ਤੋਂ ਉੱਤੇ ਨਹੀਂ ਟੱਪਣ ਦੇਣੀ। ਮਤਲਬ ਜਿਹੜੀ ਸੂਈ ਹੈ, ਜੇ ਆਪਾਂ ਵੱਧ ਪਾ ਦਾਂਗੇ ਤਾਂ ਇਹ ਸੂਈ ਹੈ ਜਿਹੜੀ ਉੱਪਰ ਜਾਣ ਲੱਗ ਜਾਂਦੀ ਹੈ। ਇਹਨੂੰ ਆਪਾਂ ਦਸ ਤੋਂ ਉੱਪਰ ਨਹੀਂ ਜਾਣਾ, ਉਹ ਨਾਰਮਲ ਚੱਲਦੀ ਹੈ ਇਹ। ਤੇ ਦੇਖ ਸਕਦੇ ਹੋ ਤੁਸੀਂ। ਤੇ ਹੁਣ ਕਿਹੋ ਜਿਹਾ ਰਿਜ਼ਲਟ ਬਣੂਗਾ ਉਹ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਐਂਡ ਵਿੱਚ। ਹੁਣ ਆਪਾਂ ਪਹਿਲਾਂ ਪੀਹ ਲਈਏ। ਲਓ ਜੀ, ਹੁਣ ਆਪਾਂ ਧਨੀਆ ਤੇ ਜਿਹੜਾ ਮਸਾਲਾ ਸੀਗਾ ਉਹ ਵੀ ਪੀਸ ਲਿਆ ਤੇ ਉਹ ਤੁਹਾਨੂੰ ਦਿਖਾਉਣਾ ਮੈਂ ਵੀ ਕਿਵੇਂ ਦਾ ਪੀਸਿਆ ਗਿਆ, ਜਿਹਨੂੰ ਆਪਾਂ ਗਰਮ ਮਸਾਲਾ ਕਹਿ ਦਿੰਦੇ ਆ। ਤੇ ਲਓ ਜੀ, ਦੇਖੋ ਦੇਖੋ, ਇਹ ਘਰੇ ਪੀਹਿਆ ਹੋਇਆ ਗਰਮ ਮਸਾਲਾ। ਇਹਨੂੰ ਤੁਸੀਂ ਆਪਦੇ ਘਰੇ ਪੀਹ ਸਕਦੇ ਹੋ ਧਨੀਆ ਲਿਆ ਕੇ ਬਾਜ਼ਾਰ ਦੇ ਵਿੱਚੋਂ। ਜਿਹੜਾ ਵੀ ਮਸਾਲਾ ਤੁਸੀਂ ਮਤਲਬ ਆਪਾਂ ਬਾਹਰੋਂ ਲਿਆ ਕੇ ਖਾਂਦੇ ਆ, ਉਹਨੂੰ ਤੁਸੀਂ ਆਪਦੇ ਘਰੇ ਵੀ ਪੀਹ ਸਕਦੇ ਹੋ। ਤੇ ਬਾਕੀ ਤੁਹਾਨੂੰ ਹੁਣ ਆਪਾਂ ਸਾਰਾ ਕੁਝ ਪੀਸ ਲਿਆ ਲਗਭਗ, ਤੇ ਆਪਣੀਆਂ ਰਹਿ ਗਈਆਂ ਇਕੱਲੀਆਂ ਮਿਰਚਾਂ ਰਹਿ ਗਈਆਂ, ਤੇ ਹਲਦੀ ਵੀ ਪੀਸ ਲਈ ਤੇ ਮਸਾਲਾ ਵੀ ਪੀਸ ਲਿਆ। ਹੁਣ ਰਹਿ ਗਈਆਂ ਇਕੱਲੀਆਂ ਮਿਰਚਾਂ। ਤੁਹਾਨੂੰ ਮਿਰਚਾਂ ਵੀ ਦਿਖਾ ਦਿੰਦਾ। ਆਹ ਦੇਖ ਲਓ, ਇੰਨੀਆਂ ਮਿਰਚਾਂ ਨੇ, ਆਹ ਸੁਕਾਈਆਂ ਪਹਿਲਾਂ ਆਪਾਂ ਇਹ। ਹੁਣ ਤੁਹਾਨੂੰ ਮਿਰਚਾਂ ਕੱਢ ਕੇ ਦਿਖਾਵਾਂਗੇ ਇਹਦੇ ਵਿੱਚ ਦੀ। ਤੇ ਇਹੋ ਜਿਹੀ ਚੱਕੀ ਤੁਸੀਂ ਵੀ ਆਪਦੇ ਘਰੇ ਮੰਗਾ ਸਕਦੇ ਹੋ, ਬਹੁਤ ਵਧੀਆ ਚੀਜ਼ ਹੈ। ਤੇ ਇਹਦੇ ਨਾਲ ਤੁਸੀਂ ਆਟਾ ਤਾਂ ਪੀਹ ਸਕਦੇ ਹੋ, ਨਾਲ ਨਾਲ ਆਹ ਮਸਾਲਾ ਵੀ ਪੀਹ ਸਕਦੇ ਹੋ। ਇਹਦੇ ਨਾਲ ਕੀ ਹੁੰਦਾ, ਤਾਜ਼ਾ ਮਸਾਲਾ ਘਰ ਦਾ ਬਣ ਜੂਗਾ, ਆਟਾ ਜਿਹੜਾ ਉਹ ਘਰ ਦਾ ਹੋ ਜੂਗਾ, ਬਾਹਰ ਕਿਤੇ ਜਾਣ ਦੀ ਲੋੜ ਨਹੀਂ ਪੈਣੀ। ਆਹ ਜਮਾਂ ਸੁੱਕੀਆਂ ਮਿਰਚਾਂ ਨੇ, ਦੇਖ ਲਓ ਤੁਸੀਂ, ਖੜਕਾ ਦੇਖ ਲਓ, ਖੜ ਖੜ ਕਰਦੀਆਂ। ਦੇਖੋ, ਦੇਖ ਲਓ, ਸੁੱਕੀਆਂ ਮਿਰਚਾਂ ਨੇ ਜਮਾਂ, ਪਹਿਲਾਂ ਸੁਕਾਉਣੀਆਂ ਪੈਂਦੀਆਂ ਨੇ, ਬਾਅਦ ਇਹਦੇ ਵਿੱਚ ਕੱਢ ਕੇ ਦਿਖਾਵਾਂਗੇ ਤੇ ਕਿੰਨੀਆਂ ਕੁ ਬਰੀਕ ਹੁੰਦੀਆਂ ਉਹ ਤੁਹਾਨੂੰ ਕੱਢ ਕੇ ਦਿਖਾਉਣੇ ਆ। ਦੋ ਮਿੰਟ ਵੇਟ ਕਰੋ, ਅਸੀਂ ਪਹਿਲਾਂ ਮਾੜੀ ਜਿਹੀ ਸਾਫ਼ ਸਫਾਈ ਜੀ ਕਰ ਲਈਏ ਤੇ ਦੁਬਾਰੇ ਦਿਖਾਉਣੇ ਤੁਹਾਨੂੰ। ਆਹ ਦੇਖ ਸਕਦੇ ਹੋ ਤੁਸੀਂ, ਐਡੀ ਮੋਟੀ ਜਾਲੀ ਹੈ। ਤੇ ਪਰ ਬਹੁਤ ਸਾਰੇ ਲੋਕਾਂ ਦੇ ਵੀਡੀਓ ਦੇਖਣ ਤੋਂ ਪਹਿਲਾਂ ਕਮੈਂਟ ਆਉਣਾ ਸੀ ਵੀ ਮਿਰਚਾਂ ਪਤਲੀ ਜਾਲੀ ਦੇ ਵਿੱਚ ਦੀ ਕਿਵੇਂ ਨਿਕਲਣਗੀਆਂ। ਪਹਿਲਾਂ ਇਹਦੇ ਵਿੱਚ ਦੀ ਕੱਢਣੀਆਂ ਪੈਣੀਆਂ, ਇਹਦੇ ਛੋਟੇ ਛੋਟੇ ਟੁਕੜੇ ਹੋ ਜਾਣਗੇ, ਛੋਟੇ ਛੋਟੇ ਬਰੀਕ ਹੋ ਜੂਗੀ ਮਿਰਚ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਬਰੀਕ ਜਾਲੀ ਦੇ ਵਿੱਚ ਦੀ ਕੱਢਾਂਗੇ, ਫੇਰ ਜਾ ਕੇ ਮਿਰਚਾਂ ਨੇ ਜਿਹੜੀਆਂ ਉਹ ਬਣ ਕੇ ਤਿਆਰ ਹੋਣਗੀਆਂ। ਇਹਨੂੰ ਇਸ ਤਰੀਕੇ ਨਾਲ ਫਿੱਟ ਕਰ ਲੈਣਾ, ਕੋਈ ਔਖਾ ਕੰਮ ਨਹੀਂ ਹੈਗਾ ਇਹ। ਬਸ ਕੱਲੀਆਂ ਜਾਲੀਆਂ ਬਦਲਣੀਆਂ, ਉਸ ਤੋਂ ਬਾਅਦ ਬੁਰਸ਼ ਨਾਲ ਕੱਲੀ ਇਹ ਸਾਫ਼ ਕਰਨੀ ਹੈ, ਹੋਰ ਇਹਦਾ ਕੋਈ ਕੰਮ ਨਹੀਂ ਹੈਗਾ। ਆਪਾਂ ਹੁਣ ਕੱਲੀ ਆਹ ਢੋਲੀ ਸਾਫ਼ ਕਰੀ ਹੈ ਤੇ ਇੱਕ ਆਹ ਜਾਲੀ ਕੱਢ ਕੇ ਮੋਟੀ ਜਾਲੀ ਪਾਈ ਹੈ। ਪਹਿਲਾਂ ਬਰੀਕ ਜਾਲੀ ਪਾਈ ਸੀ ਤੇ ਹੁਣ ਉਹਨੂੰ ਮਿਰਚਾਂ ਕੱਢ ਕੇ ਦਿਖਾਉਣੇ ਆ। ਇਹ ਮਿਰਚਾਂ ਨੇ ਜਿਹੜੀਆਂ ਤੁਸੀਂ ਇਕੱਠੀਆਂ ਨਹੀਂ ਪਾਉਣੀਆਂ, ਤੇ ਇਹ ਮਿਰਚਾਂ ਨੇ ਜਿਹੜੀਆਂ ਤੁਸੀਂ ਇਕੱਠੀਆਂ ਨਹੀਂ ਪਾਉਣੀਆਂ, ਥੋੜ੍ਹੀਆਂ ਥੋੜ੍ਹੀਆਂ ਕਰਕੇ ਪਾਉਣੀਆਂ ਨੇ। ਆਹ ਦੇਖੋ, ਇਹਦੇ ਨਾਲ ਮਿਰਚਾਂ ਨੇ ਜਿਹੜੀਆਂ। ਤੇ ਬਾਕੀ ਜਿਹੜਾ ਆਹ ਮੀਟਰ ਆ, ਇਹ ਤੁਸੀਂ ਦੇਖ ਸਕਦੇ ਹੋ ਵੀ ਇਹਨੂੰ ਤੁਸੀਂ ਦਸ ਤੋਂ ਉੱਪਰ ਨਹੀਂ ਜਾਣ ਦੇਣੀ ਸੂਈ ਆ ਜਿਹੜੀ। ਥੋੜ੍ਹੀਆਂ ਥੋੜ੍ਹੀਆਂ ਮਿਰਚਾਂ ਇਹਦੇ ਵਿੱਚ ਪਾਉਂਦੀਆਂ ਜਾਣਾ ਤੇ ਮਿਰਚਾਂ ਤੁਹਾਡੀਆਂ ਨਿਕਲਦੀਆਂ ਜਾਣਗੀਆਂ। ਜੇ ਬਾਹਲੀਆਂ ਪਾਤੀਆਂ ਫਿਰ ਸੂਈ ਆ ਜਿਹੜੀ ਉਹ ਲਾਲ ਦੇ ਵਿੱਚ ਹੋ ਜੂ ਤੇ ਮੋਟਰ ਵਾਲੀ ਮਸ਼ੀਨ ਆ ਜਿਹੜੀ ਤੁਹਾਡੀ ਬੰਦ ਹੋ ਜੂਗੀ। ਹੁਣ ਤਾਂ ਇਹਨੂੰ ਫਿਰ ਵੀ ਕੁਛ ਨਹੀਂ, ਪਰ ਗਰਮ ਹੋ ਜਾਂਦੀ ਹੈ, ਮਤਲਬ ਫਿਰ ਤੁਹਾਨੂੰ ਦਮ ਦਵਾਉਣਾ ਪਊਗਾ, ਟਾਈਮ ਲੱਗੂਗਾ। ਇਸ ਕਰਕੇ ਥੋੜ੍ਹੀਆਂ ਥੋੜੀਆਂ ਥੋੜੀਆਂ ਮਿਰਚਾਂ ਮਿਰਚਾਂ ਨੇ ਜਿਹੜੀਆਂ ਉਹ ਤੁਸੀਂ ਇਹਦੇ ਵਿੱਚ ਪਾਉਂਦੇ ਜਾਣਾ। ਤੇ ਹੁਣ ਤੁਹਾਨੂੰ ਇਹ ਤੋਂ ਬਾਅਦ ਕੱਢ ਕੇ ਦਿਖਾਵਾਂਗੇ। ਆਪਾਂ ਮਿਰਚਾਂ ਪੀਸ ਲਈਆਂ ਸੀ ਇੱਕ ਵਾਰੀ, ਇਹ ਦੋ ਵਾਰੀ ਕੱਢਣੀਆਂ ਪੈਂਦੀਆਂ, ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓ ਦੇ ਵਿੱਚ ਦੱਸਿਆ। ਸਭ ਤੋਂ ਪਹਿਲਾਂ ਆਪਾਂ ਆਹ ਕੱਪੜਾ ਲਾਹ ਲੈਣਾ। ਹੁਣ ਉਹਨੂੰ ਮਿਰਚਾਂ ਦਿਖਾਉਣਾ ਵੀ ਕਿਹੋ ਜਿਹੀਆਂ ਪੀਸੀਆਂ ਗਈਆਂ ਨੇ। ਇਹ ਇਹਨੂੰ ਕੀ ਹੋ ਗਿਆ? ਲਓ ਜੀ, ਦੇਖ ਸਕਦੇ ਹੋ ਤੁਸੀਂ, ਜਮਾਂ ਬਰੀਕ ਹੋ ਗਈਆਂ ਮਿਰਚਾਂ। ਤੇ ਇਸ ਤੋਂ ਬਾਅਦ ਆਪਾਂ ਆਹ ਭਾਂਡੇ ਦੇ ਵਿੱਚ ਇਹਨੂੰ ਕੱਢ ਲੈਂਦੇ ਹਾਂ ਤੇ ਇਸ ਤੋਂ ਬਾਅਦ ਤੁਹਾਨੂੰ ਜਮਾਂ ਬਰੀਕ ਕੱਢ ਕੇ ਦਿਖਾਵਾਂਗੇ। ਇਹ ਹੁਣ ਦੋ ਵਾਰੀ ਨਿਕਲਦੀਆਂ, ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀ। ਤੇ ਕੱਪੜਾ ਢੋਲੀ ਨੂੰ ਆਪਾਂ ਬਿਲਕੁਲ ਸਾਫ਼ ਕਰਕੇ ਨਾ, ਤੇ ਉਸ ਤੋਂ ਬਾਅਦ ਉਹਨੂੰ ਇੱਕ ਵਾਰੀ ਫਿਰ ਬਰੀਕ ਜਾਲੀ ਪਾ ਕੇ ਕੱਢਾਂਗੇ, ਫਿਰ ਜਮਾਂ ਬਰੀਕ ਹੋ ਜਾਣੀ ਹੈ ਜਿਹੋ ਜਿਹੀਆਂ ਮਿਰਚਾਂ ਹੁੰਦੀਆਂ। ਦੇਖ ਲਓ, ਢੋਲੀ ਆਪਾਂ ਬਿਲਕੁਲ ਸਾਫ਼ ਕਰ ਲਈ। ਇਹ ਤੋਂ ਬਾਅਦ ਆਪਾਂ ਨੂੰ ਦੁਬਾਰੇ ਲਾ ਦਿੰਦੇ ਇੱਥੇ ਢੋਲੀ, ਇੱਥੇ ਹੀ ਦੁਬਾਰੇ ਲਾ ਦੇਣੀ ਆ ਇਸ ਤਰੀਕੇ ਨਾਲ ਹੀ। ਕੋਈ ਔਖਾ ਕੰਮ ਨਹੀਂ ਹੈਗਾ, ਇਹ ਕੰਮ ਸੌਖਾ ਹੈ, ਪਰ ਕੇਰਾਂ ਤੁਹਾਨੂੰ ਲੱਗਦਾ ਹੋਊ ਵੀ ਇਹ ਕੀ ਕਰੀ ਜਾਂਦਾ, ਪਰ ਕੇਰਾਂ ਜਦੋਂ ਚੀਜ਼ ਮੰਗਾ ਲਈ ਨਾ, ਉਹਦਾ ਫਾਇਦਾ ਲੈਣਾ ਸਿੱਖੋ ਤੇ ਆਪਦੇ ਘਰੇ ਵਧੀਆ ਸਾਰਾ ਕੁਝ ਕੱਢ ਸਕਦੇ ਹੋ ਤੁਸੀਂ। ਆਹੀ ਮਿਰਚਾਂ ਨੇ, ਹੁਣ ਤੁਹਾਨੂੰ ਦੁਬਾਰੇ ਕੱਢ ਕੇ ਦਿਖਾਵਾਂਗੇ। ਹੁਣ ਆਪਾਂ ਇਹਦੀ ਪਹਿਲਾਂ ਕੀ ਕਰਨੀ ਹੈ? ਜਾਲੀ ਬਦਲਣੀ ਹੈ। ਜਾਲੀ ਦਿਖਾਉਣਾ ਹੁਣ ਤੁਹਾਨੂੰ ਕਿੰਨੇ ਨੰਬਰ ਪਾਵਾਂਗੇ ਆਪਾਂ। ਸਾਰਾ ਕੁਝ ਇਹਦੇ ਤੇ ਲਿਖਿਆ ਹੋਇਆ। ਜਿਵੇਂ ਹੁਣ ਆਪਾਂ ਮਿਰਚਾਂ ਪੀਸੀ ਜਾਂਦੇ ਹਾਂ, ਪਹਿਲਾਂ ਆਪਾਂ ਅੱਠ ਨੰਬਰ ਜਾਲੀ ਪਾਈ ਸੀ, ਹੁਣ ਆਪਾਂ ਇਹਨੂੰ ਪੰਜ ਨੰਬਰ ਜਾਲੀ ਜਾਂ ਮਤਲਬ ਕੋਈ ਵੀ ਜੇ ਆਪਾਂ ਬਰੀਕ ਕੱਢਣੀ ਹੈ ਤਾਂ ਆਪਾਂ ਬਰੀਕ ਹੀ ਪਾਵਾਂਗੇ। ਉਹ ਹੁਣ ਆਪਾਂ ਦੇਖਦੇ ਹਾਂ ਆਪਦੇ ਹਿਸਾਬ ਨਾਲ ਵੀ ਆਪਾਂ ਕਿਹੜੀ ਜਾਲੀ ਪਾਈਏ। ਤੇ ਆਹ ਜਾਲੀਆਂ ਹੁੰਦੀਆਂ ਦੀਆਂ ਇੱਕ ਨੰਬਰ ਤੇ ਆਹ ਚਾਰ ਨੰਬਰ। ਚਾਰ ਨੰਬਰ ਵੀ ਇਹਦੀ ਨਾਲ ਕੱਢ ਦਈਏ ਹਨਾ। ਆਹ ਦੇਖ ਲਓ, ਇੰਨੀ ਕੁ ਬਰੀਕ ਜਾਲੀ ਹੈ, ਇਹਦੇ ਵਿੱਚ ਦੀ ਹੁਣ ਆਪਾਂ ਮਿਰਚਾਂ ਕੱਢ ਕੇ ਦਿਖਾਵਾਂਗੇ ਤੁਹਾਨੂੰ। ਇਹ ਚੜ੍ਹਦੀਆਂ ਬਹੁਤ ਨੇ, ਵੀਡੀਓ ਤਾਂ ਨਹੀਂ ਬਣ ਰਹੀ ਕਿਉਂਕਿ ਮਿਰਚਾਂ ਨੇ ਜਿਹੜੀਆਂ ਚੜ੍ਹਦੀਆਂ ਬਹੁਤ ਹੁੰਦੀਆਂ, ਤੁਹਾਨੂੰ ਪਤਾ ਹੀ ਹੈ। ਤੇ ਇਸ ਤੋਂ ਬਾਅਦ ਇੱਥੋਂ ਤੁਸੀਂ ਬਸ ਇੰਨਾ ਕੁ ਬੰਦ ਕਰ ਦੇਣਾ, ਹੋਰ ਕੁਝ ਨਹੀਂ ਕਰਨਾ। ਤੇ ਜਦੋਂ ਇਹ ਮਸ਼ੀਨ ਚੱਲ ਪਈ, ਚੱਕੀ ਚੱਲ ਪਈ, ਆਹ ਮਿਰਚਾਂ ਜਿਹੜੀਆਂ ਸਾਰੀਆਂ ਇਹਦੇ ਵਿੱਚ ਦੀ ਲੰਘਾ ਦੇਣੀਆਂ ਨੇ। ਉਦੋਂ ਬਾਅਦ ਤੁਹਾਨੂੰ ਦੁਬਾਰੇ ਜਾ ਕੇ ਦਿਖਾਉਣਾ। ਕੱਟ ਦੋ ਕਿਨਾ। ਇਸ ਤਰੀਕੇ ਨਾਲ ਤੁਸੀਂ ਮਿਰਚਾਂ ਇਹਦੇ ਵਿੱਚ ਥੋੜੀਆਂ ਥੋੜੀਆਂ ਕਰਕੇ ਪਾਈ ਜਾਣੀਆਂ ਨੇ। ਲਓ ਜੀ, ਮਿਰਚਾਂ ਆਪਾਂ ਪੀਸ ਲੀਆਂ ਤੇ ਮਿਰਚਾਂ ਬਹੁਤ ਔਖੀਆਂ ਪੀਂਦੀਆਂ ਕਿਉਂਕਿ ਇਹ ਨੱਕ ਨੂੰ ਬਹੁਤ ਜ਼ਿਆਦਾ ਚੜ੍ਹਦੀਆਂ ਹੁੰਦੀਆਂ। ਹੁਣ ਤੁਹਾਨੂੰ ਮੈਂ ਦਿਖਾਉਣਾ ਇਹ ਕਿੰਨੀਆਂ ਕੁ ਬਰੀਕ ਪੀਹੀਆਂ ਗਈਆਂ। ਇਹ ਪਹਿਲਾਂ ਚੈੱਕ ਕਰਿਓ, ਫੇਰ ਦੱਸਿਓ ਵੀ ਕਿਵੇਂ ਲੱਗੀਆਂ ਤੁਹਾਨੂੰ।
ਇਹ ਲਓ ਜੀ, ਦਿਖਾਵਾਂ ਹੁਣ, ਦੇਖੋ, ਕਰੋ ਚੈੱਕ। ਜਿਹੋ ਜਿਹੀਆਂ ਆਪਾਂ ਬਾਜ਼ਾਰ ਚੋਂ ਲਿਆਉਣਾ ਜਮਾ ਉਹਦੇ ਨਾਲ ਦੀਆਂ ਨੇ, ਬਰੀਕ ਬਹੁਤ ਨੇ। ਤੇ ਆਹ ਮਸਾਲੇ ਪੀਹੇ ਨੇ ਆਪਾਂ, ਆਹ ਹਲਦੀ ਹੈ, ਦੇਖ ਸਕਦੇ ਹੋ ਤੁਸੀਂ, ਦੇਖੋ ਹਲਦੀ ਕਿੰਨੀ ਬਰੀਕ ਹੈ। ਤੇ ਆਹ ਆ ਗਿਆ ਆਪਣਾ ਗਰਮ ਮਸਾਲਾ ਜਿਹੜਾ ਆਪਾਂ ਦੁਕਾਨ ਤੋਂ ਲਿਆਉਣਾ। ਲਓ ਜੀ, ਤੇ ਜੇ ਤੁਸੀਂ ਵੀ ਆਹ ਚੱਕੀ ਆਪਦੇ ਘਰੇ ਮੰਗਵਾਉਣੀ ਆ, ਅਠਾਨਵੇਂ ਸੱਤ ਸੌ ਤਿਹੱਤਰ ਚੁਰਾਨਵੇਂ ਜ਼ੀਰੋ ਬੱਤੀ। ਇਹ ਇੱਕ ਹਾਊਸ ਪਾਵਰ ਦੀ ਹੈ, ਬਾਰਾਂ ਹਜ਼ਾਰ ਦੇ ਵਿੱਚ ਤੁਹਾਡੇ ਘਰੇ ਪਹੁੰਚਦੀ ਹੋ ਜੂਗੀ। ਜੇ ਤੁਸੀਂ ਦੋ ਹਾਊਸ ਪਾਵਰ ਦੀ ਲੈਣੀ ਹੈ ਤਾਂ ਉਹ ਸੋਲਾਂ ਹਜ਼ਾਰ ਦੀ ਤੁਹਾਡੇ ਘਰੇ ਪਹੁੰਚਦੀ ਹੋ ਜੂਗੀ। ਦੀਵਾਲੀ ਕਰਕੇ ਆਫਰ ਹੈ, ਡਿਲੀਵਰੀ ਬਿਲਕੁਲ ਫ੍ਰੀ ਹੈ। ਜੇ ਕਿਸੇ ਨੇ ਮੰਗਵਾਉਣੀ ਹੈ ਤਾਂ ਦਿੱਤੇ ਹੋਏ ਨੰਬਰ ਦੇ ਉੱਤੇ ਸੰਪਰਕ ਕਰਕੇ ਤੁਸੀਂ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ। ਸਿਰਫ WhatsApp ਦੇ ਉੱਤੇ WhatsApp ਦੇ ਉੱਤੇ ਤੁਸੀਂ ਆਪਣਾ ਆਰਡਰ ਲਿਖ ਕੇ WhatsApp ਦੇ ਉੱਤੇ ਸਾਨੂੰ ਫੋਨ ਕਰਨਾ। WhatsApp ਦੇ ਉੱਤੇ ਤੁਹਾਡਾ ਆਰਡਰ ਹੈ ਜਿਹੜਾ ਉਹ ਕਨਫਰਮ ਹੋਊਗਾ। ਤੁਸੀਂ ਇੱਕ ਰੁਪਈਆ ਨਹੀਂ ਦੇਣਾ। ਜਦੋਂ ਤੁਹਾਡੇ ਘਰੇ ਚੱਕੀ ਪਹੁੰਚ ਗਈ, ਤੁਸੀਂ ਸਾਰੇ ਪੈਸੇ ਉਦੋਂ ਦੇਣੇ ਨੇ। ਤੁਹਾਨੂੰ ਬੰਦਾ ਚੈੱਕ ਕਰਾ ਕੇ ਮਸ਼ੀਨ ਫੇਰ ਜਾਊਗਾ, ਫੇਰ ਹੀ ਤੁਸੀਂ ਪੈਸੇ ਦੇਣੇ ਨੇ। ਇੱਕ ਸਾਲ ਦੀ ਗਾਰੰਟੀ ਹੈ, ਸਾਲ ਦੇ ਵਿੱਚ ਕੁਝ ਵੀ ਹੁੰਦਾ ਇਸ ਮਸ਼ੀਨ ਨੂੰ ਤਾਂ ਸਾਡੇ ਬੰਦੇ ਤੁਹਾਡੇ ਘਰੇ ਆ ਕੇ ਠੀਕ ਕਰਕੇ ਜਾਣਗੇ। ਜੇ ਕਿਸੇ ਨੇ ਮੰਗਵਾਉਣੀ ਹੈ ਤਾਂ ਦਿੱਤੇ ਹੋਏ ਨੰਬਰ ਦੇ ਉੱਤੇ ਸੰਪਰਕ ਕਰਕੇ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ ਜੀ। ਧੰਨਵਾਦ।